21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਕੌਂਸਲ ਤਲਵੰਡੀ ਸਾਬੋ ਦੀਆਂ ਚੋਣਾਂ ਲਈ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 1 ਤੋਂ ਉਮੀਦਵਾਰ ਜਸਪ੍ਰੀਤ ਕੌਰ ਪਤਨੀ ਚਮਕੌਰ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਅੱਜ ਵਿਸ਼ੇਸ਼ ਤੌਰ ਤੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਅਤੇ ਜ਼ਿਲ੍ਹਾ ਪ੍ਰਧਾਨ ਖੁਸ਼ਬਾਜ ਸਿੰਘ ਜਟਾਣਾ ਪੁੱਜੇ, ਜਿਨ੍ਹਾਂ ਉਮੀਦਵਾਰ ਦੇ ਦਫ਼ਤਰ ਵਿੱਚ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਚੋਣ ਪ੍ਰਚਾਰ ਨੂੰ ਤੇਜ਼ ਕਰਨ ਦੀਆਂ ਹਦਾਇਤਾਂ ਵੀ ਜਾਰੀ ਕੀਤੀਆਂ। ਉਹਨਾਂ ਕਿਹਾ ਕਿ ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ ਧੱਕੇ ਨਾਲ ਉਮੀਦਵਾਰਾਂ ਨੂੰ ਜਿਤਾਇਆ ਗਿਆ ਤੇ ਕਾਗਜ਼ ਰੱਦ ਕਰਾਏ ਗਏ ਹਨ, ਪਰ ਬਾਕੀ ਰਹਿੰਦੇ ਉਮੀਦਵਾਰ ਵੱਡੀ ਲੀਡ ਲੈ ਕੇ ਜਿੱਤ ਹਾਸਲ ਕਰਨਗੇ।
ਇਹ ਨਗਰ ਪੰਚਾਇਤ, ਨਗਰ ਕੌਂਸਲ ਇਲੈਕਸ਼ਨ ਦਾ ਜਿਹੜੇ ਤਲਵੰਡੀ ਸਾਬੋ ਦੇ, ਇਹ ਹਮੇਸ਼ਾ ਹੀ ਬੜੇ ਦਿਲਚਸਪ ਹੁੰਦੇ ਔਰ ਬੜਾ ਇੱਥੇ ਗਹਿਗੱਡ ਮੁਕਾਬਲਾ ਹਰ ਵਾਰ ਹੁੰਦਾ। ਇਸ ਵਾਰ ਵੀ ਗਹਿਗੱਡ ਮੁਕਾਬਲਾ ਔਰ ਘੋਲ ਹੋਣਾ ਸੀ, ਪਰ ਜਿਹੜੀ ਸਾਡੀ ਸੱਤਾਧਾਰੀ ਪਾਰਟੀ ਹੈ, ਰੂਲਿੰਗ ਪਾਰਟੀ ਹੈ, ਐਮਐਲਏ ਇੱਥੋਂ ਆਮ ਆਦਮੀ ਦੀ, ਇਹਨਾਂ ਨੇ ਜੀ ਕਾਂਗਰਸ ਪਾਰਟੀ ਦੇ 15 ਚੋਂ 7 ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਧੱਕੇ ਨਾਲ ਰੱਦ ਕਰਤੇ। ਅਕਾਲੀ ਦਲ ਦੇ ਵੀ ਕਰਤੇ, ਭਾਜਪਾ ਦੇ ਤਾਂ ਇੱਥੋਂ ਤੱਕ ਕੀਤਾ ਕਿ ਉਹਨਾਂ ਨੂੰ ਫੜ ਕੇ ਕੁੱਟਿਆ, ਕਾਗਜ਼ ਪਾੜ ਤੇ ਭਜਾ ਤੇ। ਔਰ ਇਸ ਕਿਸਮ ਦੀ ਗੁੰਡਾਗਰਦੀ ਜਿਹੜੀ ਕਦੇ ਇਸ ਤੋਂ ਪਹਿਲਾਂ ਮੈਂ ਨਹੀਂ ਸਮਝਦਾ ਕਦੇ ਇਸ ਸ਼ਹਿਰ 'ਚ, ਦਸਵੇਂ ਪਾਤਸ਼ਾਹ ਦੀ ਚਰਨ ਛੂਹ ਧਰਤੀ ਇੱਥੇ ਕਦੇ ਹੋਈ ਹੋਵੇ। ਕਾਗਜ਼ ਰੱਦ ਕਰਕੇ ਇਹਨਾਂ ਨੇ ਆਪਦੇ 5 ਐਮਸੀ ਯੂਨੈਨਿਮਸ ਜਿਤਾ ਲਏ, 5 ਐਸੇ ਐਮਸੀ ਬਣਾ ਲਏ ਜਿਨ੍ਹਾਂ ਦੇ ਖਿਲਾਫ ਸਾਰੀਆਂ ਪਾਰਟੀਆਂ ਦੇ, ਕਾਂਗਰਸ ਦੇ ਵੀ ਕਾਗਜ਼ ਰੱਦ ਕਰਤੇ, ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦੇ ਵੀ ਕਾਗਜ਼ ਰੱਦ ਕਰਤੇ। ਪਰ ਇੱਥੋਂ ਤੱਕ ਗੱਲ ਨਹੀਂ ਖੜੀ ਹੋਈ। ਮੈਜੋਰਿਟੀ ਲਈ 3-4 ਹੋਰ ਐਮਸੀ ਚਾਹੀਦੇ ਹੈ। ਆਮ ਆਦਮੀ ਨੂੰ ਇੰਨਾ ਬੁਖਾਰ ਚੜਿਆ ਹੋਇਆ ਕਿ 5 ਆਪਦੇ ਐਮਸੀ ਬਿਨਾਂ ਲੜਾਈ ਤੋਂ, ਬਿਨਾਂ ਵੋਟਾਂ ਤੋਂ ਜਿਤਾਉਣ ਦੇ ਬਾਵਜੂਦ ਵੀ ਅੱਜ ਇਹਨਾਂ ਦੀ ਧੜਕਣ ਖਤਮ ਨਹੀਂ ਹੋਈ। ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਲਈ ਇਹਨਾਂ ਨੂੰ 3 ਜਾਂ 4 ਐਮਸੀ ਚਾਹੀਦੇ ਹੋਰ, ਉਹਦਾ ਵੀ ਇਹਨਾਂ ਨੂੰ ਇੰਨਾ ਡਰ ਲੱਗਿਆ, ਬੁਖਾਰ ਚੜਿਆ ਹੋਇਆ ਕਿ ਸਾਡੇ ਉਮੀਦਵਾਰਾਂ ਨੂੰ ਗੈਂਗਸਟਰ ਏ ਕੈਟਾਗਰੀ ਦੇ ਜਿਹੜੇ ਕੈਨੇਡਾ, ਫੋਰਨ ਕੰਟਰੀਜ਼ 'ਚ ਬੈਠੇ ਆ, ਅਰਸ਼ ਡੱਲਾ, ਅੱਜ ਕੱਲ੍ਹ ਨਵੇਂ ਨਵੇਂ ਹੋਰ ਆ ਗਏ ਜੀ ਕਈ ਤਰ੍ਹਾਂ ਦੇ ਉਹਨਾਂ ਦੇ ਗਾਂਹ ਚੇਲੇ, ਫੋਨ ਕੀਤੇ ਜਾ ਰਹੇ ਆ, ਡਰਾਇਆ ਜਾ ਰਿਹਾ, ਕਾਗਜ਼ ਨਾ ਭਰਿਓ ਤੁਹਾਡੇ ਬੱਚਿਆਂ ਦੀ ਖੈਰ ਨਹੀਂ, ਇਲੈਕਸ਼ਨ ਲੜੇ ਤੁਹਾਡੀ ਖੈਰ ਨਹੀਂ। ਮੈਂ ਤਾਂ ਐਸਐਸਪੀ ਬਠਿੰਡਾ ਸਾਹਿਬਾਂ ਨੂੰ ਤਾਂ ਮੈਂ ਪੁੱਛਣਾ ਹੀ ਚਾਹੁੰਦਾ, ਇਹਦੇ ਨਾਲ ਨਾਲ ਮੈਂ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਬੜੇ ਹੋਣਹਾਰ ਅਫਸਰ ਨੇ, ਉਹਨਾਂ ਨੂੰ ਮੇਰਾ ਇੱਕ ਸਵਾਲ ਹੈ, ਔਰ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਮੇਰਾ ਇੱਕ ਸਵਾਲ ਹੈ ਕਿ ਜਦੋਂ ਕਿਸੇ ਗੈਂਗਸਟਰ ਦਾ ਵਿਰੋਧੀ ਪਾਰਟੀ ਦੇ ਉਮੀਦਵਾਰ ਨੂੰ ਫੋਨ ਆਉਂਦਾ ਹੈ ਕਿ ਤੂੰ ਇਲੈਕਸ਼ਨ ਨਾ ਲੜ ਤੇ ਰੂਲਿੰਗ ਪਾਰਟੀ ਦੇ ਹੱਕ 'ਚ ਬਹਿ ਜਾ, ਤੇ ਅਕਸਰ ਨੂੰ ਉਸ ਗੈਂਗਸਟਰ ਨੂੰ ਕਿਸੇ ਨੇ ਪਹੁੰਚ ਤਾਂ ਕੀਤੀ ਨਾ। ਅਸੀਂ ਨੰਬਰ ਵੀ ਦਿੱਤਾ ਹੈ ਐਸਐਸਪੀ ਬਠਿੰਡਾ ਨੂੰ, ਐਫਆਈਆਰ ਵੀ ਲੌਜ ਹੋਈ ਹੈ ਉਸ ਨੰਬਰ ਤੇ ਬਕਾਇਦਾ। ਜਿਹੜਾ ਨਾਂ ਲਿਆ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਦੱਸ ਚੁੱਕਿਆ। ਇਹ ਇਸ਼ਾਰਾ ਕਿੱਧਰ ਨੂੰ ਹੋ ਰਿਹਾ ਤੁਸੀਂ ਬੜਾ ਚੰਗੀ ਤਰ੍ਹਾਂ ਜਾਣਦੇ ਹੋ। ਇਸ ਵਕਤ ਰੂਲਿੰਗ ਪਾਰਟੀ ਦੀ ਜਿਹੜੀ ਐਮਐਲਏ ਹੈ ਤਲਵੰਡੀ ਸਾਬੋ ਤੋਂ, ਮੰਤਰੀ ਸਾਹਿਬ ਹੈ ਬਿਨਾਂ ਮਹਿਕਮੇ ਤੋਂ, ਉਹ ਬੜੇ ਉਤਾਵਲੇ ਹੋ ਰਹੇ ਹੈ, ਤਰਲੋ ਮੱਛੀ ਹੋ ਰਹੇ ਹੈ ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਲਈ। ਤੇ ਇੱਥੋਂ ਤੱਕ ਜਿਹੜੇ ਬਾਹਰਲੇ ਦੇਸ਼ਾਂ ਸੱਤ ਸਮੁੰਦਰੋਂ ਪਾਰ ਗੈਂਗਸਟਰ ਬੈਠੇ ਆ, ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਫੋਨ ਕਰਨ ਦੀ। ਡੀਜੀ ਸਾਹਿਬ, ਸੀਐਮ ਸਾਹਿਬ, ਸਾਡੀ ਬੇਨਤੀ ਹੈ ਕਿ ਸਾਡੀ ਇਸ ਗੱਲ ਦਾ ਸੰਗਿਆਨ ਲਿਆ ਜਾਵੇ ਔਰ ਇਹ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜਾ ਫੋਨ ਆਇਆ ਇਹ ਕਿਹਨੇ ਕਰਵਾਇਆ ਔਰ ਕਿਸ ਲੀਡਰ ਦੀ ਇਹਦੇ ਵਿੱਚ ਭੂਮਿਕਾ ਹੈ।
ਲੋਕਾਂ ਦੇ ਵਿੱਚ ਸ਼ਹਿਰ ਵਿੱਚ ਰੋਸ ਪਾਇਆ ਜਾ ਰਿਹਾ ਹੈ, ਕਿਵੇਂ ਲੱਗਦਾ? ਤੁਸੀਂ ਲੋਕਾਂ ਨਾਲ ਮਿਲੇ ਹੋ, ਵੱਖ-ਵੱਖ ਦਫ਼ਤਰਾਂ 'ਚ ਵੀ ਗਏ ਹੋ।
ਰੋਸ ਤਾਂ ਇਸ ਕਿਸਮ ਦਾ ਪਾਇਆ ਜਾ ਰਿਹਾ, ਮੈਨੂੰ ਨਹੀਂ ਲੱਗਦਾ ਪਿਛਲੇ 3 ਸਾਲਾਂ 'ਚ ਜਦੋਂ ਦੀ ਇਹ ਝਾੜੂ ਪਾਰਟੀ ਦੀ ਸਰਕਾਰ ਆਈ ਹੈ, ਬੀਬੀ ਇੱਥੋਂ ਐਮਐਲਏ ਬਣੀ ਹੈ, ਤਲਵੰਡੀ ਤੇ ਰਾਮਾ ਮੰਡੀ ਦੋਨੇ ਮੰਡੀਆਂ ਦਾ ਮੈਨੂੰ ਨਹੀਂ ਲੱਗਦਾ ਕੋਈ ਐਸਾ ਵਪਾਰੀ ਦੁਕਾਨਦਾਰ ਹੋਣਾ ਜਿਹਨੇ ਕਿਸੇ ਨਾ ਕਿਸੇ ਗੈਂਗਸਟਰ ਨੂੰ ਫਰੌਤੀ ਨਾ ਦਿੱਤੀ ਹੋਵੇ। ਲੱਖਾਂ ਕਰੋੜਾਂ ਰੁਪਈਆ ਤਲਵੰਡੀ ਰਾਮੇ ਦੇ ਵਪਾਰੀਆਂ ਤੋਂ, ਦੁਕਾਨਦਾਰਾਂ ਤੋਂ ਰੋਜ਼ ਲਿਆ ਜਾ ਰਿਹਾ ਹੈ। ਪਰ ਸ਼ਿਕਾਇਤਾਂ ਵੀ ਆਉਂਦੀਆਂ, ਕੰਪਲੇਂਟਾਂ ਵੀ, ਗੋਲੀਆਂ ਵੀ ਚੱਲੀਆਂ, ਲੱਤਾਂ 'ਚ ਵੀ ਵੱਜੀਆਂ, ਬੰਦੇ ਵੀ ਮਰੇ ਆ, ਪੁਲਿਸ ਦੀ ਵੀ ਨੌਲੇਜ ਹੈ। ਇਹ 3 ਸਾਲ ਤੋਂ ਸਾਹਿਬ ਗੈਂਗਸਟਰ ਦਾ ਜਿਹੜਾ ਬੋਲਬਾਲਾ ਹੈ, ਇਹ ਹਲਕਾ ਤਲਵੰਡੀ ਸਾਬੋ ਵਿੱਚ ਮੈਨੂੰ ਗੁਰੇਜ਼ ਨਹੀਂ ਕਹਿੰਦੇ ਹੋਏ, ਇਹ ਬੀਬੀ ਬਲਜਿੰਦਰ ਕੌਰ ਤੇ ਇਹਦਾ ਪਰਿਵਾਰ ਕਰਵਾ ਰਿਹਾ ਹੈ। ਇਹਨਾਂ ਦੀਆਂ ਹਿੱਸੇਦਾਰੀਆਂ, ਇਹਨਾਂ ਨਾਲ ਮੁਲਾਜ਼ੇਦਾਰੀਆਂ, ਤੇ ਇਹ ਜਿਸ ਕਿਸਮ ਦਾ ਮਾਹੌਲ ਇਹ ਹਲਕਾ ਤਲਵੰਡੀ ਸਾਬੋ 'ਚ ਪੈਦਾ ਕਰਨਾ ਚਾਹੁੰਦੇ ਹੈ, ਹਲਕਾ ਤਲਵੰਡੀ ਸਾਬੋ ਦੇ ਲੋਕ ਇਹਨਾਂ ਨੂੰ ਕਤਈ ਮਾਫ ਨਹੀਂ ਕਰਨਗੇ। ਇੱਕ ਆਮ ਆਦਮੀ ਸਮਝ ਕੇ ਇਹਨਾਂ ਨੂੰ ਇਲੈਕਸ਼ਨ ਜਿਤਾਇਆ ਸੀ, ਬੜੀ ਭਾਰੀ ਵੋਟਾਂ ਨਾਲ ਇਹਨਾਂ ਦੀ ਦੋ ਵਾਰ ਜਿੱਤ ਹੋਈ ਹੈ, ਪਰ ਇਹਨਾਂ ਨੇ ਲੋਕਾਂ ਦੇ ਵਿਕਾਸ ਕਾਰਜਾਂ ਵੱਲ ਧਿਆਨ ਦੇਣ ਦੀ ਬਜਾਏ ਇਹਨਾਂ ਨੇ ਸਿਰਫ ਆਪਦੀ ਜੇਬ ਵੱਲ ਤੇ ਗੈਂਗਸਟਰ ਦੀ ਇੱਥੇ ਜਿਹੜੀ ਬੋਲਬਾਲਾ ਹੈ, ਉਹ ਇਸ ਪਰਿਵਾਰ ਨੇ ਕੀਤਾ ਹੈ। ਇਹਨਾਂ ਦੀ ਸਰਕਾਰ ਤੋਂ ਪਹਿਲਾਂ, 2022 ਤੋਂ ਪਹਿਲਾਂ ਕਿਸੇ ਗੈਂਗਸਟਰ ਦੀ ਹਿੰਮਤ ਨਹੀਂ ਸੀ ਕਿ ਕਿਸੇ ਵਪਾਰੀ ਭਰਾ ਨੂੰ ਜਾਂ ਕਿਸੇ ਤਲਵੰਡੀ ਸਾਬੋ ਦੇ ਜਾਂ ਰਾਮਾ ਮੰਡੀ ਦੇ ਕਿਸੇ ਦੁਕਾਨਦਾਰ ਭਰਾ ਨੂੰ ਫੋਨ ਕਰਕੇ ਉਹ ਤੋਂ ਫਰੌਤੀ ਲਈ ਜਾਵੇ। ਕਦੇ ਇੱਕ ਪੈਸਾ ਵੀ ਨਹੀਂ ਲਿਆ ਸੀ। ਜੇ ਕਦੇ ਕਿਸੇ ਦਾ ਫੋਨ ਆਉਂਦਾ ਸੀ ਤੇ ਐਸਐਸਪੀ, ਮੌਜੂਦਾ ਪੁਲਿਸ ਐਸਾ ਐਕਸ਼ਨ ਲੈਂਦੀ ਸੀ ਕਿ ਕਿਸੇ ਦੀ ਜੁਰਅਤ ਨਹੀਂ ਸੀ ਪੈਂਦੀ ਕਿ ਕਿਸੇ ਵਪਾਰੀ ਨੂੰ ਫੋਨ ਕਰਦੇ। ਪਰ ਅੱਜ ਇਹ ਆਮ ਗੱਲ ਹੈ, ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪੁੱਛ ਲਓ, ਔਰ ਜੇ ਚਾਰ ਬੰਦੇ ਬੈਠੇ ਤਾਂ ਹੋ ਸਕਦਾ ਅਗਲਾ ਨਾ ਸੱਚਾਈ ਬਿਆਨ ਕਰੇ। ਜੇ ਇਕੱਲੇ 'ਚ ਪੁੱਛੋਗੇ, ਬਿਲਕੁਲ ਹਰ ਡਾਕਟਰ, ਹਰ ਦੁਕਾਨਦਾਰ, ਹਰ ਵਪਾਰੀ, ਹਰੇਕ ਸ਼ੋਰੂਮ ਦਾ ਮਾਲਕ ਇਹ ਕਹੇਗਾ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਫਰੌਤੀ ਮੈਂ ਵੀ ਦਿੱਤੀ ਹੈ। ਇਹ ਕਿਸਮ ਦਾ ਮਾਹੌਲ, ਔਰ ਜਦੋਂ ਦਾ ਇਹ ਸਾਡੇ ਉਮੀਦਵਾਰਾਂ ਨੂੰ ਗੈਂਗਸਟਰਾਂ ਤੋਂ ਫੋਨ ਕਰਾਉਣ ਲੱਗੇ ਹੈ, ਇਹ ਵੈਸੇ ਹੀ ਪਰਦਾ ਫਾਸ਼ ਹੋ ਚੁੱਕਿਆ। ਜਿਵੇਂ ਕਹਿੰਦੀ ਨਾ, ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਗੈਂਗਸਟਰ ਆਪ ਹੀ ਫੋਨ ਕਰਦੇ ਸਾਡੇ ਤੋਂ ਫਰੌਤੀਆਂ ਲੈਣ ਲਈ, ਪਰ ਅੱਜ ਪਤਾ ਲੱਗਿਆ ਜਦੋਂ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਗੈਂਗਸਟਰਾਂ ਦਾ ਇਲੈਕਸ਼ਨ ਨਾ ਲੜਨ ਲਈ ਡਰਾਉਣ ਲਈ ਫੋਨ ਆਇਆ ਹੈ, ਤੇ ਉਹੀ ਗੈਂਗਸਟਰ ਜਿਹੜੇ ਪੈਸਿਆਂ ਲਈ ਫੋਨ ਕਰਦੇ ਸੀ, ਤੇ ਵਪਾਰੀ ਨੂੰ ਫੋਨ ਕਰਦੇ। ਪਰ ਅੱਜ ਇਹ ਆਮ ਗੱਲ ਹੈ, ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪੁੱਛ ਲਓ, ਔਰ ਜੇ ਚਾਰ ਬੰਦੇ ਬੈਠੇ ਤਾਂ ਹੋ ਸਕਦਾ ਅਗਲਾ ਨਾ ਸੱਚਾਈ ਬਿਆਨ ਕਰੇ। ਜੇ ਇਕੱਲੇ 'ਚ ਪੁੱਛੋਗੇ, ਬਿਲਕੁਲ ਹਰ ਡਾਕਟਰ, ਹਰ ਦੁਕਾਨਦਾਰ, ਹਰ ਵਪਾਰੀ, ਹਰੇਕ ਸ਼ੋਰੂਮ ਦਾ ਮਾਲਕ ਇਹ ਕਹੇਗਾ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਫਰੌਤੀ ਮੈਂ ਵੀ ਦਿੱਤੀ ਹੈ। ਇਹ ਕਿਸਮ ਦਾ ਮਾਹੌਲ, ਔਰ ਜਦੋਂ ਦਾ ਇਹ ਸਾਡੇ ਉਮੀਦਵਾਰਾਂ ਨੂੰ ਗੈਂਗਸਟਰਾਂ ਤੋਂ ਫੋਨ ਕਰਾਉਣ ਲੱਗੇ ਹੈ, ਇਹ ਵੈਸੇ ਹੀ ਪਰਦਾ ਫਾਸ਼ ਹੋ ਚੁੱਕਿਆ। ਜਿਵੇਂ ਕਹਿੰਦੀ ਨਾ, ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਗੈਂਗਸਟਰ ਆਪ ਹੀ ਫੋਨ ਕਰਦੇ ਸਾਡੇ ਤੋਂ ਫਰੌਤੀਆਂ ਲੈਣ ਲਈ, ਪਰ ਅੱਜ ਪਤਾ ਲੱਗਿਆ ਜਦੋਂ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਗੈਂਗਸਟਰਾਂ ਦਾ ਇਲੈਕਸ਼ਨ ਨਾ ਲੜਨ ਲਈ ਡਰਾਉਣ ਲਈ ਫੋਨ ਆਇਆ ਹੈ, ਤੇ ਉਹੀ ਗੈਂਗਸਟਰ ਜਿਹੜੇ ਪੈਸਿਆਂ ਲਈ ਫੋਨ ਕਰਦੇ ਸੀ, ਅੱਜ ਉਹ ਵਿਰੋਧੀ ਧਿਰ ਦੇ ਉਮੀਦਵਾਰਾਂ ਨੂੰ ਫੋਨ ਕਰ ਰਹੇ ਆ ਕਿ ਤੁਸੀਂ ਕਾਗਜ਼ ਨਾ ਭਰੋ, ਤੇ ਇਸ਼ਾਰਾ ਕਿੱਧਰ ਨੂੰ ਜਾਂਦਾ? ਸੱਤਾਧਾਰੀ ਪਾਰਟੀ ਦੀ ਇਹਨਾਂ ਨਾਲ ਬਿਲਕੁਲ ਸਾਂਠਗਾਂਠ ਹੈ, ਔਰ ਬਿਲਕੁਲ ਇਸ ਹਲਕੇ ਦੇ ਜਿਹੜੇ ਲੀਡਰ ਹੈ, ਇਸ ਹਲਕੇ ਦੇ ਐਮਐਲਏ ਹੈ, ਮੰਤਰੀ ਹੈ, ਉਹਨਾਂ ਦਾ ਪਰਿਵਾਰ ਹੈ, ਇਹ ਗੈਂਗਸਟਰਾਂ ਨਾਲ ਮਿਲੇ ਹੋਏ ਆ ਜੀ, ਰਲ ਕੇ ਹਿੱਸੇ ਲੈਂਦੇ ਆ, ਇਹਨਾਂ ਨੇ ਵੰਡੀਆਂ ਪਾਈਆਂ ਹੋਈਆਂ। ਔਰ ਤਲਵੰਡੀ ਸਾਬੋ ਦੇ ਲੋਕ ਬਿਲਕੁਲ ਮਾਫ ਨਹੀਂ ਕਰਨਗੇ। ਹਾਂ, ਸਾਡੀ ਵਿਰੋਧੀ ਧਿਰ ਹੈ ਅਕਾਲੀ ਦਲ, ਭਾਜਪਾ, ਪਰ ਇਹ ਕੋਈ ਤਰੀਕਾ ਨਹੀਂ ਹੈ ਕਿ ਜੇ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਹੈ, ਉਹਨੂੰ ਕੁੱਟਮਾਰ ਕੀਤੀ ਜਾਵੇ, ਉਹਨੂੰ ਡਰਾਇਆ ਜਾਵੇ, ਉਹਦੇ ਧੱਕੇ ਨਾਲ ਕਾਗਜ਼ ਰੱਦ ਕੀਤੇ ਜਾਣ। 3 ਸਾਲਾਂ 'ਚ ਮੈਂ ਹੈਰਾਨ ਹੈ ਕਿ ਇਹਨਾਂ ਕੋਲੇ ਕਹਿਣ ਲਈ ਪੂਰੇ ਤਲਵੰਡੀ ਸਾਬੋ ਦੇ 15 ਵਾਰਡ ਹੈ, ਝਾੜੂ ਵਾਲੇ ਐਮਐਲਏ ਕੋਲੇ, ਬੀਬੀ ਕੋਲੇ, ਮੰਤਰੀ ਸਾਹਿਬਾ ਕੋਲੇ ਕੋਈ ਗਿਣਾਉਣ ਲਈ ਵਿਕਾਸ ਕਾਰਜ ਕੋਈ ਇੱਕ ਸਿੰਗਲ ਵੀ ਹੈ ਨਹੀਂ ਵੀ ਭਾਈ ਮੈਂ ਆਹ ਕੰਮ ਕਰਾਇਆ। ਇੰਨੀ ਪਾਵਰ ਮਿਲੀ ਹੈ।
ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਵੀ ਆਪਣੇ ਤੁਹਾਡੇ ਜਿਹੜੇ ਕੈਂਡੀਡੇਟ ਖੜੇ, ਜਿੱਥੇ ਤੁਸੀਂ ਬੈਠੇ ਹੋ, ਵੀ ਉਹਨਾਂ ਨੂੰ ਪਾਓ ਜੀ ਵੋਟਾਂ?
ਬਿਲਕੁਲ, 100% ਅਪੀਲ ਹੈ ਕਿ ਦੇਖੋ, ਇਹ ਜਿਹੜੀ ਨਗਰ ਕੌਂਸਲ ਤਲਵੰਡੀ ਸਾਬੋ ਦੀ ਬਣਨ ਜਾ ਰਹੀ ਹੈ, ਇਹ ਇਲੈਕਸ਼ਨ ਝਾੜੂ ਪਾਰਟੀ ਨੇ 2 ਸਾਲ ਲੇਟ ਕੀਤਾ। ਸਿਰਫ 1.5 ਸਾਲ ਦੀ ਟਰਮ, ਕਿਉਂਕਿ 2 ਸਾਲ ਰਹਿ ਗਏ ਅਗਲੇ ਇਲੈਕਸ਼ਨਾਂ ਨੂੰ, 2027 ਦੇ ਚੋਣਾਂ ਨੂੰ ਅੱਜ 2 ਸਾਲ ਰਹਿ ਗਏ। 2 ਸਾਲ ਤੋਂ ਕੋਈ 2-3 ਮਹੀਨੇ ਵੱਧ ਦਾ ਸਮਾਂ ਹੋਣਾ, ਪਰ 1.5 ਸਾਲ ਰਹਿ ਗਿਆ, ਕਿਉਂਕਿ 6 ਮਹੀਨੇ ਦਾ ਕੋਡ ਕੂਡ ਲੱਗ ਜਾਂਦਾ ਹੈ ਔਰ ਵੈਸੇ ਵੀ ਪਹਿਲੇ 6 ਮਹੀਨੇ ਸਾਲ ਤੱਕ ਕੋਈ ਵਰਕਿੰਗ ਸ਼ੁਰੂ ਨਹੀਂ ਹੁੰਦੀ। ਸੋ ਇਸ ਟਰਮ ਵਿੱਚ ਜਿਹੜੇ ਨਵੇਂ ਐਮਸੀ ਚੁਣੇ ਜਾਣਗੇ, ਇਹਨਾਂ ਨੂੰ 1.5 ਸਾਲ ਮਿਲਣਾ ਹੈ। ਮੇਰੀ ਬੇਨਤੀ ਹੈ ਕਿ ਝਾੜੂ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਬਿਲਕੁਲ ਨਾ ਪਾਈ ਜਾਵੇ। ਇਹਨਾਂ ਦਾ ਕੇਵਲ 1.5 ਸਾਲ ਸਮਾਂ ਬਚਿਆ ਹੈ। ਇਹਨਾਂ ਨੇ ਨਾ ਕੰਮ ਪਿਛਲੇ 3 ਸਾਲਾਂ 'ਚ ਕੋਈ ਕਰਵਾਇਆ, ਨਾ ਗਾਂਹ ਕਰਾਉਣਾ ਹੈ। ਹਾਂ, ਇਹ ਟਰਮ ਜਿਹੜੇ ਬਣੇ ਪ੍ਰਧਾਨ ਹੈ, ਜਿਹੜੇ ਬਣੇ ਐਮਸੀ ਹੈ, ਇਹਨਾਂ ਦੇ 3.5 ਸਾਲ ਮੈਜੋਰਿਟੀ ਜਿਹੜੀ ਟਰਮ ਹੈ ਉਹ ਅਗਲੀ ਸਰਕਾਰ ਦੇ ਅਧੀਨ ਆਉਣੀ ਹੈ। ਇਹ ਸੋਚ ਕੇ ਮੇਰੀ ਬੇਨਤੀ ਹੈ ਕਿ ਤਲਵੰਡੀ ਸਾਬੋ ਦੀ ਜਿਹੜੀ ਪਬਲਿਕ ਹੈ, ਵੋਟਰ ਸਾਹਿਬਾਨ ਹੈ, ਉਹਨੂੰ ਵੋਟ ਪਾਉਣ, ਕਿਉਂਕਿ ਵਿਕਾਸ ਕਾਰਜ ਜਿਹੜੇ ਵਾਰਡਾਂ ਦੇ ਕੰਮ ਹੈ ਉਹ ਸਰਕਾਰ ਦੀ ਰਹਿਨੁਮਾਈ ਨਾਲ, ਸਰਕਾਰ ਦੇ ਫੰਡਾਂ ਨਾਲ ਹੀ ਕਰਵਾਏ ਜਾ ਸਕਦੇ ਆ। ਝਾੜੂ ਪਾਰਟੀ ਨੇ 3 ਸਾਲਾਂ 'ਚ ਕਦੇ 10 ਰੁਪਏ ਨਹੀਂ ਲਾਏ ਕਿਸੇ ਵਾਰਡ 'ਚ, ਹੁਣ ਇਹਨਾਂ ਨੇ ਕੀ ਲਾਉਣਾ? ਤਖਤ ਸਾਹਿਬ ਹੈ, ਕਦੇ 10 ਰੁਪਏ ਇਹਨਾਂ ਨੇ ਤਖਤ ਸਾਹਿਬ ਦੀ ਬਿਊਟੀਫਿਕੇਸ਼ਨ ਲਈ, ਇਹਨੂੰ ਉੱਚਾ ਚੱਕਣ ਲਈ ਕਦੇ 10 ਰੁਪਏ ਉੱਥੇ ਨਹੀਂ ਲਾਏ। ਪਾਣੀ ਬੁਰੀ ਤਰ੍ਹਾਂ ਗਲੀਆਂ 'ਚ ਖੜਾ ਰਹਿੰਦਾ, ਸੀਵਰੇਜ ਓਵਰਫਲੋ ਕਰੀ ਜਾਂਦਾ, ਕੋਈ ਪੀਣ ਵਾਲੇ ਪਾਣੀ ਦਾ ਸਿਸਟਮ ਨਹੀਂ, ਉਹ ਸੀਵਰੇਜ ਦੇ ਪਾਣੀ ਨਾਲ ਰਲਿਆ ਪਿਆ, ਬੁਰਾ ਹਾਲ ਹੈ, ਕੋਈ ਸਟਰੀਟ ਲਾਈਟ ਨਹੀਂ ਚੱਲਦੀ। ਮੈਂ ਤਾਂ ਇਹ ਜਿਹੇ ਹਾਲਾਤ ਕਦੇ ਪਹਿਲਾਂ ਵੇਖੇ ਨਹੀਂ ਸੀ ਤਲਵੰਡੀ ਸਾਬੋ ਦੇ, ਹੈਰਾਨੀਜਨਕ ਹਾਲਾਤ ਨੇ। ਮੇਰੀ ਬੇਨਤੀ ਹੈ ਤਲਵੰਡੀ ਸਾਬੋ ਦੇ ਲੋਕਾਂ ਨੂੰ, ਅਪੀਲ ਹੈ ਹੱਥ ਜੋੜ ਕੇ ਕਿ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਆ, 1 ਨੰਬਰ ਵਾਰਡ 'ਚ ਬੈਠੇ ਆ, ਸਾਡੀ ਭੈਣ ਜਸਪ੍ਰੀਤ ਕੌਰ ਕਾਂਗਰਸ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਨ ਜਾ ਰਹੀ ਹੈ। ਮੇਰਾ ਵੀਰ ਇਹਨਾਂ ਦੀ ਧਰਮ ਪਤਨੀ ਹੈ ਬਾਈ ਚਮਕੌਰ ਸਿੰਘ ਦੇ। ਇਹਨਾਂ ਨੂੰ ਮੇਰੀ ਅਪੀਲ ਹੈ ਸਾਰੇ ਇਸ 1 ਨੰਬਰ ਵਾਰਡ ਦੇ ਵੋਟਰ ਸਾਹਿਬਾਨ ਨੂੰ ਕਿ ਵੱਧ ਤੋਂ ਵੱਧ ਗਿਣਤੀ 'ਚ ਆ ਕੇ ਪੰਜੇ ਤੇ ਮੋਹਰ ਲਾਉਣ ਤੇ ਸਾਡੀ ਭੈਣ ਨੂੰ ਜਸਪ੍ਰੀਤ ਕੌਰ ਨੂੰ ਵੀ ਜੇਤੂ ਕਰਾਉਣ, ਤੇ ਜਿਹੜੇ ਬਾਕੀ ਦੇ ਵਾਰਡਾਂ 'ਚ ਵੀ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ, ਸਾਰਿਆਂ ਨੂੰ ਹੀ ਵੋਟ ਪਾ ਕੇ ਕਾਮਯਾਬ ਕਰੀਏ, ਤਾਂ ਕਿ ਤਲਵੰਡੀ ਸਾਬੋ ਦੇ ਜਿਹੜੇ ਅਧੂਰੇ ਪਏ ਵਿਕਾਸ ਕਾਰਜ ਆ ਉਹ ਪੂਰੇ ਕੀਤੇ ਜਾ ਸਕਣ। ਧੰਨਵਾਦ।